ਗੁਰ ਪੂਰਾ ਜਿਨ ਸਿਮਰਿਆ ਸੇ ਭਏ ਨਿਹਾਲ, ਨਾਨਕ ਨਾਮ ਅਰਾਧਨਾ ਕਾਰਜ ਆਵੇ ਰਾਸ। ਹਰ ਜਸ ਰੇ ਮਨਾ ਗਾਈ ਲੈ ਜੋ ਸੰਗੀ ਹੈ ਤੇਰੋ, ਅਵਸਰ ਬੀਤਿਓ ਜਾਤ ਹੈ ਕਹਿਓ ਮਾਨ ਲੈ ਮੇਰੋ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਅਵਤਾਰ ਦਿਹਾੜੇ ਨੂੰ ਮੁੱਖ ਰੱਖਦੇ ਹੋਇਆਂ, ਫਤਿਹ ਗੁਰੂ ਪਾਤਸ਼ਾਹ ਜੀ ਸ਼ਹੀਦੀ ਦਿਹਾੜੇ ਨੂੰ ਮੁੱਖ ਰੱਖਦੇ ਹੋਇਆਂ ਨਿਊ ਕੈਂਟ ਰੋਡ ਸਾਢੇ ਚਾਰ ਨੰਬਰ ਗਲੀ ਦੀ ਸਮੂਹ ਸੰਗਤ ਵੱਲੋਂ ਪਾਤਸ਼ਾਹ ਆਪ ਜੀ ਦਾ ਓਟ ਆਸਰਾ ਲੈ ਕਰਕੇ ਮਹੱਲੇ ਦੀ ਨਗਰ ਦੀ ਸੁੱਖ ਸ਼ਾਂਤੀ ਲਈ ਸਰਬੱਤ ਦੇ ਭਲੇ ਵਾਸਤੇ ਸਮੂਹ ਸੰਗਤਾਂ ਪਾਤਸ਼ਾਹ ਜੀ ਆਪ ਜੀ ਦਾ ਓਟ ਆਸਰਾ ਲੈ ਕਰਕੇ ਆਪ ਜੀ ਦੇ ਪਾਵਨ ਪਵਿੱਤਰ ਸਰੂਪ ਆਪ ਜੀ ਦੇ ਗ੍ਰਹਿ ਵਿਖੇ ਲਿਆ ਕਰਕੇ ਸਤਿਗੁਰੂ ਜੀ ਸੁਖਮਨੀ ਸਾਹਿਬ ਦੇ ਜਾਪ ਕਰਾਉਂਦੇ ਹਨ। ਸੋ ਇਸ ਵੇਲੇ ਸਤਿਗੁਰੂ ਜੀ ਖੁੱਲ੍ਹੇ ਪੰਡਾਲ ਸਜਾਏ ਗਏ। ਖੁੱਲ੍ਹੇ ਪੰਡਾਲਾਂ ਦੇ ਵਿੱਚ ਪਾਵਨ ਪਵਿੱਤਰ ਸਰੂਪ ਲਿਜਾ ਕਰਕੇ ਪ੍ਰਕਾਸ਼ ਕਰਨ ਦੀ, ਸੁਖਮਨੀ ਸਾਹਿਬ ਦੀ ਸ਼ੁੱਧ ਬਾਣੀ ਪੜ੍ਹਨ ਦੀ, ਸ਼ੁੱਧ ਸੇਵਾ ਕਰਨ ਦੀ ਮੱਤ ਤੇ ਸਮਰੱਥ ਬਖਸ਼ਿਸ਼ ਕਰੋ। ਇਸ ਵੇਲੇ ਸਤਿਗੁਰੂ ਜੀ ਆਪ ਜੀ ਦੇ ਕਮਰ ਕੱਸੇ ਕਰਕੇ ਸਵਾਰੇ ਕੀਤੇ ਗਏ ਸ੍ਰੀ
ਥੱਲੇ ਬਾਹਰ ਤਾਰ ਦੇਖ ਲਈ, ਤਾਰ।
ਸਤਨਾਮ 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 ਜੀ। ਜਪੋ ਸਤਨਾਮ ਸਤਨਾਮ।
ਥੋੜਾ ਨੀਵਾਂ ਕਰਕੇ।
ਮੇਚ ਲਿਆ ਰੁਪਿੰਦਰ।
ਹਾਂਜੀ।
ਮੇਚ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਿਊ ਬਲਾਕ ਅੱਜ ਸਾਡੇ ਸਮੂਹ ਗਲੀ ਨਿਵਾਸੀਆਂ ਵੱਲੋਂ ਪ੍ਰਭਾਤ ਫੇਰੀ ਦਾ ਆਯੋਜਨ ਕੀਤਾ। ਸਮੂਹ ਗਲੀ ਨਿਵਾਸੀਆਂ ਨਾਲ ਮਿਲ ਕੇ ਸ੍ਰੀ ਸੁਖਮਨੀ ਸਾਹਿਬ ਜੀ ਦੇ ਪਾਠ ਆਰੰਭ ਕਰਵਾਏ। ਇਸ ਟਾਈਮ ਗੁਰੂ ਸਾਹਿਬ ਜੀ ਦਾ ਅੰਮ੍ਰਿਤ ਵੇਲੇ ਖੁੱਲ੍ਹੇ ਪੰਡਾਲ ਦੇ ਵਿੱਚ ਪ੍ਰਕਾਸ਼ ਹੋ ਰਿਹਾ ਹੈ।
ਆਹੋ।
ਹੁਣ ਭਾਈ ਸਾਹਿਬ ਜੀ ਵੱਲੋਂ ਹੁਕਮਨਾਮਾ ਹੋਵੇਗਾ, ਉਪਰੰਤ ਸੁਖਮਨੀ ਸਾਹਿਬ ਜੀ ਦੇ ਪਾਠ ਆਰੰਭ ਹੋਣਗੇ।
ਰੁਪਿੰਦਰ ਨੂੰ ਤਾਂ ਲਿਆਂਦਾ ਨਹੀਂ, ਉਹ ਮੇਚ ਫੜ ਕੇ ਲਿਆਈ ਅੰਦਰੋਂ ਮੇਚ।
ਆ ਰਹੀ ਮੰਮੀ, ਆ ਰਹੀ ਹੈਗੀ ਮੇਰੇ ਹੱਥ 'ਚ ਹੀ ਹੈ।
ਸਮੂਹ ਗਲੀ ਨਿਵਾਸੀਆਂ ਦੇ ਬੜਾ ਵਧੀਆ ਉਪਰਾਲਾ ਕੀਤਾ। ਸੋ ਰਲ ਮਿਲ ਕੇ ਸੁਖਮਨੀ ਸਾਹਿਬ ਜੀ ਦੇ ਪਾਠ ਹੋਣਗੇ। ਹੁਣ ਆਓ ਸਰਵਣ ਕਰੀਏ ਹੁਕਮਨਾਮਾ ਸਾਹਿਬ।
ਕੈਂਚੀ ਮੈਂ ਲਿਆਉਣੀ।
ਸਤਨਾਮ ਵਾਹਿਗੁਰੂ ਸਾਹਿਬ ਜੀ। ਗਿਆਨ ਧਿਆਨ ਕਿਛ ਕਰਮ ਨ ਜਾਣਾ, ਸਾਰ ਨ ਜਾਣਾ ਤੇਰੀ। ਸੋਰਠ ਮਹੱਲਾ ਪੰਜਵਾਂ ਘਰ ਦੂਜਾ। ਮਾਤ ਗਰਭ ਮੈਂ ਆਪਨ ਸਿਮਰਨ ਦੇ ਤੈ ਤੁਮ ਰਾਖਨ ਹਾਰੇ। ਪਾਵਕ ਸਾਗਰ ਅਥਾਹ ਲਹਿਰ ਮੈਂ ਤਾਰਹੁ ਤਾਰਨਹਾਰੇ। ਮਾਤ ਗਰਭ ਮੈਂ ਆਪਨ ਸਿਮਰਨ ਦੇ ਤੈ ਤੁਮ ਰਾਖਨ ਹਾਰੇ। ਪਾਵਕ ਸਾਗਰ ਅਥਾਹ ਲਹਿਰ ਮੈਂ ਤਾਰਹੁ ਤਾਰਨਹਾਰੇ। ਮਾਧੋ ਤੂੰ ਠਾਕੁਰ ਸਿਰ ਮੋਰਾ, ਈਹਾ ਊਹਾ ਤੁਹਾਰੋ ਤੋਰਾ। ਰਾਮ ਕੀਤੇ ਕਉ ਮੇਰੇ ਸਮਾਨੈ, ਕਰਨਹਾਰ ਤ੍ਰਿਣ ਜਾਣੈ। ਤੂੰ ਦਾਤਾ ਮਾਂਗਨ ਕਉ ਸਗਲੀ, ਦਾਨ ਦੇ ਪ੍ਰਭ ਪਾਲੈ।
ਉੱਥੇ।
ਕਿਨ ਮੇ ਅਵਰ ਕਿਨ ਮੇ ਅਵਰਾ, ਚਰਜ ਜਰਤ ਤੁਮਾਰੇ। ਰੂੜ ਗੂੜ ਗੈਰ ਗੰਭੀਰੋ, ਊਚੋ ਅਗਮ ਅਪਾਰੇ। ਸਾਧ ਸੰਗ ਜੋ ਤੁਮੇ ਮਿਲਾਇਓ, ਤੋ ਸੁਨੀ ਤੁਮਾਰੀ ਬਾਣੀ। ਆਨੰਦ ਪਿਆ ਪੀ ਕਤੇ ਨਾਨਕ, ਪ੍ਰਤਾਪ ਪੁਰਖ ਨਿਰਵਾਣੀ। ਸਾਧ ਸੰਗ ਜੋ ਤੁਮੇ ਮਿਲਾਇਓ, ਤੋ ਸੁਨੀ ਤੁਮਾਰੀ ਬਾਣੀ। ਆਨੰਦ ਪਿਆ ਪੀ ਕਤੇ ਨਾਨਕ, ਪ੍ਰਤਾਪ ਪੁਰਖ ਨਿਰਵਾਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਟੇਕ ਲਓ ਮੱਥਾ।
ਹੋ ਰਹੀ ਹੈ ਤੁਹਾਡੀ ਜੈ ਜੈਕਾਰ, ਹੋ ਰਹੀ ਹੈ ਤੁਹਾਡੀ ਜੈ ਜੈਕਾਰ, ਹੋ ਰਹੀ ਹੈ ਤੁਹਾਡੀ ਜੈ ਜੈਕਾਰ, ਹੋ ਰਹੀ ਹੈ ਤੁਹਾਡੀ ਜੈ ਜੈਕਾਰ।
ਕਰਤਾ ਕਰਤਾ ਆਪਣੀ ਵਡਿਆਈ, ਕਰਤਾ ਨਾਮ ਤੇਰਾ ਧਿਆਵੈ ਸਦਾ ਸੁਖ, ਤੇਰਾ ਭਾਵੈ ਦੇਈਦਾ ਕਰਮ ਤੂੰ ਭਾਵੈ ਦਾ ਕਿਰਪਾ, ਤੇਰਾ ਭਾਵੈ ਕੀ ਪਤ ਗੋਬਿੰਦ ਨਾਨਕ ਆਪਨ ਵਿਚਾਰੈ। ਜੋ ਸੁਣੇਗਾ ਨਾਮ ਤੇਰਾ ਵੇਖਾਂ ਗਿਆਨੀ।
ਬਾਜਾਂ ਵਾਲਿਆ ਤੇਰੀ ਜੈ ਜੈਕਾਰ, ਕਲਗੀਆਂ ਵਾਲਿਆ ਤੇਰੀ ਜੈ ਜੈਕਾਰ।
ਜੋ ਭਾਵੈ ਸੋ ਕਾਰ ਕਰਾਵੈ, ਵੇਖੇ ਵੇਖਿਆ ਮੇਰੇ ਸਭ ਮੁਕਤੀ ਪਾਵਈਐ। ਜੋ ਤਿਸ ਭਾਵੈ ਸੋ ਕਰਾਵੈ, ਭਾਵੈ ਆਪਣੀ
ਬਾਜਾਂ ਵਾਲਿਆ ਤੇਰੀ ਜੈ ਜੈਕਾਰ, ਕਲਗੀਆਂ ਵਾਲਿਆ ਤੇਰੀ ਜੈ ਜੈਕਾਰ। ਹੋ ਰਹੀ ਹੈ ਤੇਰੀ ਜੈ ਜੈਕਾਰ, ਹੋ ਰਹੀ ਹੈ ਤੇਰੀ ਜੈ ਜੈਕਾਰ, ਹੋ ਰਹੀ ਹੈ ਤੇਰੀ ਜੈ ਜੈਕਾਰ, ਹੋ ਰਹੀ ਹੈ ਤੇਰੀ ਜੈ ਜੈਕਾਰ। ਕਲਗੀਆਂ ਵਾਲਿਆ ਤੇਰੀ ਜੈ ਜੈਕਾਰ, ਕਲਗੀਆਂ ਵਾਲਿਆ ਤੇਰੀ ਜੈ ਜੈਕਾਰ, ਕਲਗੀਆਂ ਵਾਲਿਆ ਤੇਰੀ ਜੈ ਜੈਕਾਰ, ਕਲਗੀਆਂ ਵਾਲਿਆ ਤੇਰੀ ਜੈ ਜੈਕਾਰ।
ਕਬੀ ਦੇਖਾ ਬ੍ਰਹਮ ਵਿਚਾਰੇ, ਨਾਨਕ ਆਤਮਾ ਨਹੀਂ ਮਰੇ। ਕਬੀ ਨਰਕ ਬੜਦਾ ਘਾਟ, ਕਬੀ ਜੀਵ ਬਾਤ, ਕਬੀ
ਸੋ ਨਿਹਾਲ, ਸਤਿ ਸ੍ਰੀ ਅਕਾਲ।
ਜੇਤ ਸਮਾਏ ਸਮਾਏ ਹੋਏ ਸੁਖ ਨਿਦਾਨੋ ਨ ਬਨੇ ਆਏ, ਆਪਸ ਕੋ ਆਪ ਦੀਨੋ ਮਾਨ, ਨਾਨਕ ਪ੍ਰਭ ਜਨ ਕੋ ਜਾਨ। ਸਲੋਕ। ਸਰਬ ਕਲਾ ਭਰਪੂਰ ਪ੍ਰਭ ਬਿਰਥਾ ਜਾਣਨ ਹਾਰ, ਜਾ ਕੈ ਸਿਮਰਨ ਉਧਰੀਐ ਨਾਨਕ ਤਿਸ ਬਲਿਹਾਰੇ। ਅਸ਼ਟਪਦੀ। ਟੂਟੀ ਗੰਢਨ ਹਾਰ ਗੋਪਾਲ, ਸਰਬ ਜੀ ਆਪੇ ਪ੍ਰਤਪਾਲ, ਸਗਲ ਚਿੰਤਾ ਜਿਸ ਮਨ ਮਾਏ, ਤਿਸ ਤੇ ਬਿਰਥਾ ਕੋਈ ਨਾਹੀ। ਰੇ ਮਨ ਮੇਰੇ ਸਦਾ ਹਰ ਜਾਪ, ਅਬਿਨਾਸੀ ਪ੍ਰਭ ਆਪੇ ਆਪ। ਆਪਨ ਕੀਆ ਕਸੂ ਨਾ ਹੋਈ, ਜੇ ਸੋ ਪ੍ਰਾਨੀ ਲੋਚੈ ਕੋਈ, ਤਿਸ ਬਿਨ ਨਾਹੀ ਤੇਰਾ ਕੁਛ ਕਾਮ। ਗਤ ਨਾਨਕ ਜਾਪੇ ਕਰ ਨਾਮ, ਰੂਪਵੰਤ ਹੋਈ ਨਹੀਂ ਮੋਹੈ, ਪ੍ਰਭ ਕੀ ਜੋਤ ਸਗਲ ਘਟ ਸੂਹੈ। ਧਨਵੰਤਾ ਹੋਏ ਕਿਆ ਸੂਰਾ, ਜੇ ਕੋ ਕਹਾਵੈ ਪ੍ਰਭ ਕੀ ਕਲਾ ਬਿਨਾ ਕਹਿ ਧਾਵੈ। ਜੇ ਕੋ ਹੋਏ ਬਹਿ ਦਾਤਾਰ, ਤਿਸ ਦੇ ਨ ਰੁਕੈ ਮੋਹ ਰੋਗਾ, ਨਾਨਕ ਸੋ ਜਨ ਸਦਾ ਅਰੋਗਾ। ਜੋ ਮੰਦਰ ਕੋ ਥਾਮੈ ਥਾਮਨ, ਜੋ ਗੁਰ ਕਾ ਸ਼ਬਦ ਮਨਿ ਸਾਮਨ। ਜੋ ਪਖਾਣ ਨਾਉ ਤਨ ਕਰੈ, ਪ੍ਰਾਣੀ ਗੋਰਖ ਚਰਨੀ ਲਗ ਨਮਸਤਰੈ। ਜੋ ਅੰਧਕਾਰ ਦੀਪਕ ਪ੍ਰਗਾਸ, ਗੁਰ ਦਰਸ਼ਨ ਦੇਖ ਮਨ ਹੋਈ ਵਿਗਾਸ। ਜੋ ਮਾ ਗਿਆਨ ਮੈਂ ਮਾਰਗ ਪਾਵੈ, ਤਉ ਸਾਧੂ ਸੰਗ ਮਨ ਜੋਤ ਪ੍ਰਗਟਾਵੈ। ਕਿਆ ਪਾਈਐ ਮੂਕਾ ਸੁਖਾ ਪ੍ਰਭ ਨਿਹਾਲ।
ਇਹ YouTube ਤੇ ਪੈਣੀ ਆ ਵੀਡੀਓ।
ਔਰ ਤਿਆਗ ਤੁਮ ਸਿਰ ਦਾਰ, ਜੋ ਕੁਛ ਕਰੈ ਸੋਈ ਸੁਖ ਮਾਨ। ਭੂਲਾ ਕਾਇ ਫਿਰੈ ਅਜਾਨ, ਕੌਣ ਬਸਤੇ ਆਈ ਤੇਰੇ ਸੰਗ। ਬਿਰਤਰ ਰਸ ਰੂਪੀ ਪਤੰਗ, ਰਾਮ ਸੰਤਨ ਕਰ ਪਾਇਆ। ਤਜ ਅਭਿਮਾਨ ਲਿਹੁ ਮਨ ਮੂਲ, ਰਾਮ ਨਾਮ ਹਿਰਦੈ ਮੈਂ ਤੂਲ।
ਲਾਦ ਖੀਪ ਸੰਤ ਹੈ ਸੰਗ ਚਾਲ, ਅਵਰ ਤਿਆਗ ਵਿਖਿਆ ਜੰਜਾਲ। ਧੰਨ ਧੰਨ ਕਹੈ ਸਭ ਕੋਈ, ਮੁਖ ਉਜਲੈ ਦਰਗਹਿ ਸੋਈ। ਵਪਾਰ ਵਿਰਲਾ ਵਪਾਰੈ, ਨਾਨਕ ਤਾਂ ਕੈ ਸਦ ਬਲਿਹਾਰੈ। ਚਰਨ ਸਾਧ ਕੇ ਧੋਏ ਧੋਏ ਪੀਓ, ਹਰ ਪ੍ਰਸਾਦ ਕੋ ਆਪਣਾ ਜੀਉ। ਸਾਧ ਕੀ ਧੂਰ ਕਰੋ ਇਸ਼ਨਾਨ, ਸਾਧੂ ਪਰ ਜਾਈਐ ਕੁਰਬਾਨ। ਸਾਧ ਸੇਵਾ ਬੜ ਭਾਗੀ ਪਾਈਐ, ਸਾਧ ਸੰਗ ਹਰ ਕੀਰਤਨ ਗਾਈਐ। ਅਨਿਕ ਬਿਘਨ ਤੇ ਸਾਧੂ ਰਾਖੈ, ਹਰ ਗੁਣ ਗਾਏ ਅੰਮ੍ਰਿਤ ਰਸ ਚਾਖੈ। ਓਟ ਕੇ ਸੰਤ ਅੰਦਰ ਆਇਆ, ਸਰਬ ਸੂਖ ਨਾਨਕ ਤੇ ਪਾਇਆ। ਮਿਰਤ ਕੋ ਜੀਵਲਣ ਗੋਬਿੰਦ, ਕਿਰਪਾ ਨਿਧਾਨ ਦਿਆਲ ਬਖਸ਼ੰਦ। ਸਾਧ ਤੇਰੇ ਕੀ ਕਰਨੀ ਪਾਉ, ਨਾਨਕ ਮਨੀ ਅਨਰਾਉ। ਮਨਸਾ ਤੁਮ ਸਰਣਾ ਜੋਗ, ਜੋ ਗੁਰ ਪਾਇਆ ਸੋਈ ਭੋਗ। ਕਰਨਾ ਵਜਨ ਅੰਤ ਨ ਪਾਇਆ, ਜਾ ਕੀ ਲੀਲਾ ਕੀ ਕੋ ਨਾਹੀ। ਸਭ ਦੇਵ ਮਾਰੇ ਅਵਗਾਹੀ। ਪਿਤਾ ਕਾ।
ਓ ਬਾਜਾਂ ਵਾਲੇ ਪਾਤਸ਼ਾਹ ਤੇਰੇ ਸੋਲੇ ਗਾਵਾਂ।
ਉਹ ਕਲਗੀਆਂ ਵਾਲੇ ਪਾਤਸ਼ਾਹ ਤੈਨੂੰ ਸੀਸ ਝੁਕਾਵਾਂ, ਉਹ ਬਾਜਾਂ ਵਾਲੇ ਪਾਤਸ਼ਾਹ ਤੇਰੇ ਸੋਹਲੇ ਗਾਵਾਂ।
ਓ ਕਲਗੀਆਂ ਵਾਲੇ ਪਾਤਸ਼ਾਹ ਤੇਰੇ ਸੀਸ ਝੁਕਾਵਾਂ। ਓ ਬਾਜਾਂ ਵਾਲੇ ਪਾਤਸ਼ਾਹ ਤੇਰੇ ਸੋਲੇ ਗਾਵਾਂ।
ਉਹ ਦਸਵੇਂ ਪਿਤਾ ਵਾਹਿਗੁਰੂ, ਹਾਂ ਵਾਹਿਗੁਰੂ, ਹਾਂ ਵਾਹਿਗੁਰੂ, ਤੇਰਾ ਜਨਮ ਦਿਹਾੜਾ। ਉਹ ਦਸਵੇਂ ਪਿਤਾ ਵਾਹਿਗੁਰੂ, ਤੇਰਾ ਜਨਮ ਦਿਹਾੜਾ।
ਓ ਦਸਵੇਂ ਪਿਤਾ ਵਾਹਿਗੁਰੂ ਤੇਰਾ ਜਨਮ ਦਿਹਾੜਾ। ਓ ਦਸਵੇਂ ਪਿਤਾ ਵਾਹਿਗੁਰੂ ਤੇਰਾ ਜਨਮ ਦਿਹਾੜਾ।
ਉਹ ਖੁਸ਼ੀਆਂ ਨਾਲ ਮਨਾਉਂਦਾ ਦਾਤਾ ਜਗ ਸਾਰਾ, ਉਹ ਖੁਸ਼ੀਆਂ ਨਾਲ ਮਨਾਉਂਦਾ ਦਾਤਾ ਜਗ ਸਾਰਾ।
ਓ ਖੁਸ਼ੀਆਂ ਨਾਲ ਮਨਾਉਂਦਾ ਦਾਤਾ ਜਗ ਸਾਰਾ। ਓ ਖੁਸ਼ੀਆਂ ਨਾਲ ਮਨਾਉਂਦਾ ਦਾਤਾ ਜਗ ਸਾਰਾ।
ਮੈਂ ਵੀ ਆਪਣੀ ਜ਼ਬਾਨ ਚੋਂ ਤੇਰੀ ਮਹਿਮਾ ਗਾਵਾਂ। ਉਹ ਕਲਗੀਆਂ ਵਾਲੇ ਪਾਤਸ਼ਾਹ ਤੈਨੂੰ ਸੀ ਗੁਜਰੀ ਮਾਂ ਦਾ ਲਾਡਲਾ ਸੁਣ ਰਾਜ ਦੁਲਾਰਾ।
ਓ ਗੁਜਰੀ ਮਾਂ ਦਾ ਲਾਡਲਾ ਸੁਣ ਰਾਜ ਦੁਲਾਰਾ।
ਲੜੀਆਂ ਕੋਈ ਲੜ ਨਹੀਂ ਸਕਦਾ, ਉਹ ਚੌਦਾਂ ਲੜਾਈਆਂ ਲੜੀਆਂ ਕੋਈ ਲੜ ਨਹੀਂ ਸਕਦਾ।
ਓ ਚੌਦਾਂ ਲੜਾਈਆਂ ਲੜੀਆਂ ਕੋਈ ਲੜ ਨਹੀਂ ਸਕਦਾ। ਓ ਚੌਦਾਂ ਲੜਾਈਆਂ ਲੜੀਆਂ ਕੋਈ ਲੜ ਨਹੀਂ ਸਕਦਾ।
ਉਹ ਪੁੱਤ ਪਿਓ ਤੋਂ ਤੇ ਤੇਰੇ ਬਲਿਹਾਰ ਜਾਵਾਂ। ਉਹ ਕਲਗੀਆਂ ਵਾਲੇ ਪਾਤਸ਼ਾਹ ਤੈਨੂੰ ਸੀਸ ਝੁਕਾਵਾਂ, ਉਹ ਬਾਜਾਂ ਵਾਲੇ ਪਾਤਸ਼ਾਹ ਤੇਰੇ ਸੋਹਲੇ ਗਾਵਾਂ।
ਓ ਕਲਗੀਆਂ ਵਾਲੇ ਪਾਤਸ਼ਾਹ ਤੈਨੂੰ ਸੀਸ ਝੁਕਾਵਾਂ, ਓ ਬਾਜਾਂ ਵਾਲੇ ਪਾਤਸ਼ਾਹ ਤੇਰੇ ਸੋਹਲੇ ਗਾਵਾਂ।
ਉਹ ਕਲਗੀਆਂ ਵਾਲੇ ਪਾਤਸ਼ਾਹ ਤੈਨੂੰ ਸੀਸ ਝੁਕਾਵਾਂ, ਉਹ ਬਾਜਾਂ ਵਾਲੇ ਪਾਤਸ਼ਾਹ ਤੇਰੇ ਸੋਹਲੇ ਗਾਵਾਂ।
ਓ ਕਲਗੀਆਂ ਵਾਲੇ ਪਾਤਸ਼ਾਹ ਤੈਨੂੰ ਸੀਸ ਝੁਕਾਵਾਂ, ਓ ਬਾਜਾਂ ਵਾਲੇ
ਪਾਤਸ਼ਾਹ ਤੇਰੇ ਸੋਹਲੇ ਗਾਵਾਂ। ਮੈਂ ਤਾਂ ਗਾਲੀ।
ਲੈ ਸੋਹਾਵੇ ਸਾਡਾ ਸਿਫਤ ਸਲਾਹ ਤੇਰੀ ਨਾਮ ਮਨ ਨਾਮ ਜਿਨ ਕੇ ਮਨ ਵਸਿਆ ਵਾਜੇ ਸ਼ਬਦ ਕਲੇਰੇ। ਕਹੇ ਨਾਨਕ ਸਾਚੇ ਸਾਹਿਬ ਕਿਆ ਨਹੀਂ ਕਰਦੇ, ਸਾਚਾ ਨਾਮ ਮੇਰਾ ਆਧਾਰੋ, ਸਾਚਾ ਨਾਮ ਆਧਾਰ ਮੇਰਾ। ਸੁਖਾਂ ਸਬਦ ਵਾਣੀਆਂ ਕਰ ਸ਼ਾਂਤ ਸੁਖ ਮਨ ਵਸਿਆ, ਇੱਛਾ ਸਭ ਜਾਣੀਆਂ ਸਾਦਾ ਘਰ ਨਾਨਕ ਆਵੇ ਨਿਆਏ ਵਰਿਆਣਿਆ ਕਹੇ ਨਾਨਕ ਸੋ ਸਭ ਕਰੋ ਪਿਆਰੋ, ਸਾਚਾ ਨਾਮ ਮੇਰਾ ਆਧਾਰੋ। ਵਾਜੇ ਬਚਨ ਪੰਜ ਦੋਸ ਮਨ ਵਾਸੋ ਜਿਤੇ ਕਾਲ ਕੰਟਕ ਮਾਰ ਤਾਰੋ ਪਾਇਆ ਤੁਧ ਜਿਨ ਕੋ ਤੇਰੇ ਨਾਮ ਹਰ ਕੇ ਲਾਗੇ। ਕਹੇ ਨਾਨਕ ਤੈ ਸੁਖ ਹੋਆ ਤਿਸ ਘਰ ਅਨਹਦ ਵਾਜੇ। ਆਨੰਦ ਸੁਣੋ ਵਡਭਾਗਿਓ ਸਗਲ ਮਨੋਰਥ ਪੂਰੇ।
ਧਿਆਨ ਧਰ ਕੇ ਖਾਲਸਾ ਜੀ ਬੋਲੋ ਜੀ। ਗੁਰੂ ਸਾਹਿਬ ਜੀ ਦੇ ਸਾਜ ਨਿਵਾਜੇ ਪੰਜਾਂ ਪਿਆਰਿਆਂ, ਚੌਹਾਂ ਸਾਹਿਬਜ਼ਾਦਿਆਂ, ਚਾਲੀਆਂ ਮੁਕਤਿਆਂ, ਹਠੀਆਂ ਜਪੀਆਂ ਤਪੀਆਂ, ਜਿਨ੍ਹਾਂ ਤੇਰਾ ਨਾਮ ਜਪਿਆ, ਬਣ ਸਕਿਆ, ਗੁਣ ਚਲਾਈ ਤੇਗ ਵਾਹੀ, ਦੇਖ ਕੇ ਅਨੁਭਵ ਕੀਤਾ, ਤਿਨਾਂ ਪਿਆਰਿਆਂ ਸਚਿਆਰਿਆਂ ਦੀ ਪਵਿੱਤਰ ਕਮਾਈ ਦਾ ਧਿਆਨ ਧਰ ਕੇ ਖਾਲਸਾ ਜੀ ਬੋਲੋ ਜੀ। ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੀਤ ਸੀਸ ਦਿੱਤੀ, ਬੰਦ ਬੰਦ ਕਟਵਾਏ, ਖੋਪੜੀਆਂ ਲੁਹਾਈਆਂ, ਚਰਖੜੀਆਂ ਤੇ ਚੜ੍ਹੇ, ਕਿਨਾਰਿਆਂ ਨੇ ਚਿਰਵਾਈ ਗਈ, ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ, ਧਰਮ ਨਹੀਂ ਹਾਰਿਆ। ਸਿੱਖੀ ਕੇਸਾਂ ਸਵਾਸਾਂ ਸੰਗ ਨਿਭਾਈ, ਤੇਰੇ ਭਾਣੇ ਨੂੰ ਮਿੱਠਾ ਕਰਕੇ ਮੰਨਿਆ, ਤਿਨਾਂ ਸਿੰਘਾਂ ਸਿੰਘਣੀਆਂ ਭੁਝੰਗੀਆਂ ਸਿੰਘਾਂ ਦੀ ਨੇਕ ਕਮਾਈ ਦਾ ਧਿਆਨ ਧਰ ਕੇ ਖਾਲਸਾ ਜੀ ਬੋਲੋ ਜੀ। ਪੰਜਾਂ ਤਖਤਾਂ ਤੇ ਆਪਣੇ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ। ਸਰਬੱਤ ਖਾਲਸਾ ਜੀ ਕੋ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਨਾਮ ਚਿਤ ਆਵੇ ਚਿਤ ਆਵਨ ਕਾ ਸਦਕਾ ਸਰਬ ਸੁਖ ਹੋਵੈ ਜਹਾਂ ਜਹਾਂ ਖਾਲਸਾ ਜੀ ਸਾਹਿਬ ਤਹਾਂ ਤਹਾਂ।